ਓ ਸਤਿਗੁਰ ਜੀ ਆਇਆ ਸਵਾਲੀ ਖਾਲੀ ਦਰਾਂ ਤੋਂ ਨਾ ਮੋੜਿਓ, ਖੈਰ ਪਾ ਦਿਓ ਵਿੱਚ ਕੁੱਲ ਦੇ ਪੱਲਿਆਂ ਦੇ, ਰੂਹਾਂ ਨੇ ਤਾਕਾ ਲੈ ਭਰੋਸੇ ਤੇਰੇ।
ਚੰਗੇ ਚੰਗੇ ਲੇਖ ਲਿਖ ਦੇ ਸੋਹਣੀਆਂ ਹੱਥਾਂ ਦੇ ਵਿੱਚ ਤੇਰੇ, ਚੰਗੇ ਚੰਗੇ ਲੇਖ ਲਿਖ ਦੇ।
ਕਲਮਾਂ ਕਲਮਾਂ ਸੋਹਣੀਆਂ ਹੱਥਾਂ ਦੇ ਵਿੱਚ ਤੇਰੇ,
ਚੰਗੇ ਚੰਗੇ ਲੇਖ ਲਿਖ ਦੇ।
ਓ ਦੇ ਦੇ ਦਰਸ਼ਨ ਬੰਗੀ ਗੁੰਮਟੀ ਵਾਲਿਆ ਆ ਕੇ ਵਿੱਚ ਸਾਵੇਂ ਸਰੂਪ ਦੇ, ਚੜ ਕੇ ਨੂਰੀ ਤੇ ਮਾਰ ਲੋ ਗੇੜੇ।
ਚੰਗੇ ਚੰਗੇ ਲੇਖ ਲਿਖ ਦਿਓ ਸੋਹਣੀਆਂ ਹੱਥਾਂ ਦੇ ਵਿੱਚ ਤੇਰੇ, ਚੰਗੇ ਚੰਗੇ ਲੇਖ ਲਿਖ ਦਿਓ।
ਕਲਮਾਂ ਕਲਮਾਂ ਸੋਹਣੀਆਂ
ਹੱਥਾਂ ਦੇ ਵਿੱਚ ਤੇਰੇ, ਚੰਗੇ ਚੰਗੇ ਲੇਖ ਲਿਖ ਦਿਓ।
ਓ ਸਤਿਗੁਰ ਜੀ ਅਸੀਂ ਰੋਈਏ ਨਾ ਤਾਂ ਦੱਸ ਹੋਰ ਕੀ ਕਰੀਏ, ਪਤਾ ਨਹੀਂ ਕਿੰਨੇ ਜੁਗ ਸਦੀਆਂ ਬੀਤ ਗਈਆਂ ਤੁਹਾਡੇ ਨਾਲੋਂ ਬੇਮੁਖ ਹੋਇਆ ਨੂੰ, ਪਤਾ ਨਹੀਂ ਕਿੰਨਾ ਕੁ ਚਿਰ ਹੋਰ ਸੀ ਮੈਂ ਵਰਗੀ ਨੇ ਭੜਕਣਾ ਵਿੱਚ ਮਾਤ ਲੋਕ ਦੇ, ਜੇ ਮੇਲੇ ਹੁੰਦੇ ਨਾ ਤਾਰਾ
ਮੀਆਂ ਤੇਰੇ, ਚੰਗੇ ਚੰਗੇ ਲੇਖ ਲਿਖ ਦੇ।
ਕਲਮਾਂ
ਸੋਹਣੀਆਂ ਹੱਥਾਂ ਦੇ ਵਿੱਚ ਤੇਰੇ, ਚੰਗੇ ਚੰਗੇ ਲੇਖ ਲਿਖ ਦੇ।
ਕਲਮਾਂ ਸੋਹਣੀਆਂ
ਹੱਥਾਂ ਦੇ ਵਿੱਚ ਤੇਰੇ, ਚੰਗੇ ਚੰਗੇ ਲੇਖ ਲਿਖ ਦਿਓ।
ਓ ਇੱਕ ਤਾਂ ਦੁਖੀਏ ਨੂੰ ਦੁੱਖ ਤੇ ਭੁੱਖ ਨੇ ਤੰਗ ਕਰ ਲਿਆ ਗੁਰੂ ਜੀ, ਆ ਦੂਜੀ ਦੁਨੀਆ ਮਿਹਣੇ ਮਾਰਦੀ ਕਹਿੰਦੀ ਸੰਗਤ ਕਰਦੀ ਆ, ਸੋਹਣੀ ਕੁਰਸੀ ਪਲੰਗਾ ਪੋਨੇ ਸ਼ਾਜਗਰਾਵਾਂ ਵਾਲਿਆਂ ਗੁਰੂਆਂ ਦੀ, ਦੁੱਖ ਤਾਂ ਤੇਰਾ ਹਜੇ ਟੁੱਟਿਆ ਨੀ, ਫਿਰਦੀਆਂ ਦਰਾਂ ਦਰਾਂ ਤੇ ਭੜਕਦੀ, ਬਿਨਾਂ ਦਵਾਈਆਂ ਰੋਗ ਹਟਾ ਦੇ ਹੱਕ ਦਿਆ ਜਾਮਣਾ, ਦੁੱਖ ਆਵੇ ਨਾ ਕਿਸੇ
ਦੇ ਨੇੜੇ। ਚੰਗੇ ਚੰਗੇ ਲੇਖ ਲਿਖ ਦੇ ਕਲਮਾਂ ਸੋਹਣੀਆਂ ਹੱਥਾਂ ਦੇ ਵਿੱਚ ਤੇਰੇ, ਚੰਗੇ ਚੰਗੇ ਲੇਖ ਲਿਖ ਦਿਓ।
ਕਲਮਾਂ ਸੋਹਣੀਆਂ
ਹੱਥਾਂ ਦੇ
ਵਿੱਚ ਤੇਰੇ ਚੰਗੇ
ਚੰਗੇ ਲੇਖ ਲਿਖ ਦਿਓ।
ਓ ਸਤਿਗੁਰ ਜੀ ਦੇ ਦਰ ਤੇ ਆਈਆਂ ਰੂਹਾਂ ਦਾ ਦੁੱਖ ਟੁੱਟਿਆ ਨਾ, ਤੇ ਦਿਲਾਂ ਦੀਆਂ ਮਾਪਿਓ ਗਰਜਾਂ ਸਰੀਆਂ ਨਾ। ਸਾਡਾ ਕੁਛ ਜਾਣਾ ਨੀ, ਲੋਕੀ ਮਿਹਣੇ ਮਾਰਨਗੇ, ਕਹਿਣਗੇ ਰੁਲਦੀ ਫਿਰਦੀ ਵੱਡਿਆਂ ਦਰਵੇਸ਼ਾਂ ਦੀ, ਫਿਰਦੀ ਵਿੱਚ ਗਲੀਆਂ ਬਾਜ਼ਾਰਾਂ ਦੇ। ਅਸੀਂ ਤਾਂ ਮਾਪਿਓ ਫੇਰ ਵੀ ਵਾਜਾਂਗੇ ਤੇਰੇ ਚੰਗੇ
ਲੇਖ ਲਿਖ ਦਿਓ। ਕਲਮਾਂ ਸੋਹਣੀਆਂ ਹੱਥਾਂ ਦੇ ਵਿੱਚ ਤੇਰੇ ਚੰਗੇ ਚੰਗੇ ਲੇਖ ਲਿਖ ਦਿਓ।
ਜੀ ਕਲਮਾਂ ਸੋਹਣੀਆਂ ਹੱਥਾਂ
ਦੇ ਵਿੱਚ ਤੇਰੇ ਚੰਗੇ ਚੰਗੇ ਲੇਖ ਲਿਖ ਦਿਓ।
ਓ ਕੁਛ ਨਹੀਂ ਜਾਣਾ ਮੇਰੇ ਦਿਲਾਂ ਦੀਆਂ ਮਹਿਰਮਾ, ਗਰੀਬ ਤੇ ਕੰਗਾਲ ਦਾ ਚੱਕ ਦੇ ਖੁਸ਼ਕੀਆਂ ਕੁਹਾਰੀਆਂ ਬਿਮਾਰੀਆਂ ਭੂਤਾਂ ਪ੍ਰੇਤਾਂ ਦੀਆਂ ਦਰ ਤੇ ਆਈਆਂ ਸੰਗਤਾਂ ਤੋਂ। ਸਾਡੇ ਚ ਗੁਣ ਹੈ ਨਹੀਂ ਜੀ ਤੇ ਔਗਣ
ਤੇਰੇ ਚੰਗੇ ਚੰਗੇ ਲੇਖ ਲਿਖ ਦਿਓ। ਕਲਮਾਂ ਸੋਹਣੀਆਂ ਹੱਥਾਂ ਦੇ ਵਿੱਚ ਤੇਰੇ ਚੰਗੇ ਚੰਗੇ ਲੇਖ ਲਿਖ ਦਿਓ।
ਜੀ ਕਲਮਾਂ ਸੋਹਣੀਆਂ ਹੱਥਾਂ ਦੇ ਵਿੱਚ
ਤੇਰੇ ਚੰਗੇ ਚੰਗੇ ਲੇਖ ਲਿਖ ਦਿਓ।
ਓ ਦੁੱਧਾਂ ਮਾਰੀਆਂ ਨੂੰ ਦੁੱਧ ਬਖਸ਼ ਦਿਓ ਗੁਰੂ ਜੀ, ਜਿਹਦੇ ਦਾਤ ਘਟ ਗਈ ਕਰਮਾਂ ਜਨਮਾਂ ਤੋਂ ਪੁੱਤਰਾਂ ਦੀ, ਲਿਖਦੇ ਪਲੰਘਾਂ ਵਾਲਿਓ ਪੁੱਤਰਾਂ ਦੀਆਂ ਜੋੜੀਆਂ। ਜੇ ਹੈ ਨੀ ਵਿੱਚ ਕਰਮਾਂ ਦੇ ਤਾਂ ਵੀ ਲਿਖਦੀ ਮੇਰੇ ਦਿਲਾਂ ਦੀਆਂ ਮਹਿਰਮਾ। ਧੰਨ ਧੰਨ ਹੌਸਲੇ ਧਾਰਾ ਮੀਆਂ
ਤੇਰੇ ਚੰਗੇ ਲੇਖ ਲਿਖ ਦੇ।
ਚੰਗੇ
ਕਲਮਾਂ ਸੋਹਣੀਆਂ ਹੱਥਾਂ ਦੇ ਵਿੱਚ ਤੇਰੇ ਚੰਗੇ ਚੰਗੇ ਲੇਖ ਲਿਖ ਦਿਓ।
ਕਲਮਾਂ ਸੋਹਣੀਆਂ ਹੱਥਾਂ
ਦੇ ਵਿੱਚ ਤੇਰੇ ਚੰਗੇ ਚੰਗੇ ਲੇਖ ਲਿਖ ਦਿਓ।
ਮਨ
ਜਾਂਦਾ ਨੀ ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ, ਮਨ ਕੀਲਿਆ ਜਾਂਦਾ ਨੀ ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਓ ਜਿਨ੍ਹਾਂ ਨੇ ਬਾਣੀ ਸੁਣ ਲਈ ਵੀਰੋ ਆਪਦਿਆਂ ਪੂਰਿਆਂ ਗੁਰੂਆਂ ਦੀ, ਦੱਸੀ ਨਾਲ ਗੁਰਾਂ ਦੀ ਫਕਰੋ ਜੁਗਤੀ ਦੇ, ਤੇ ਮੰਗ ਲੀਆਂ ਗੁਰਾਂ ਤੋਂ ਮਾਫੀਆਂ, ਉਹਨਾਂ ਦੀ ਮੁੱਕ ਗਈ ਆਉਣੀ ਜਾਣੀ।
ਮਨ ਕੀਲਿਆ ਜਾਂਦਾ ਨੀ ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ। ਮਨ ਕੀਲਿਆ ਜਾਂਦਾ ਨੀ ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਓ ਸੱਚੇ ਮਾਰਗ ਚੱਲਦੀਆਂ ਉਸਤਤ ਕਰੇ ਜਹਾਨ, ਇੱਥੇ ਮਿਲਣ ਵਡਿਆਈਆਂ। ਦਰਗਾਹ ਵਿੱਚ ਵੀ ਓਏ ਸੱਜਣੋ ਮਿਲਦਾ ਮਾਣ ਉਹਨਾਂ ਫਕਰਾਂ ਨੂੰ, ਜਿਨ੍ਹਾਂ ਨੇ ਗੁਰਾਂ ਦੀ ਅਸਲੀ ਰਮਜ
ਪਛਾਣੀ। ਮਨ ਕੀਲਿਆ ਜਾਂਦਾ ਨੀ
ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਮਨ ਕੀਲਿਆ ਜਾਂਦਾ ਨੀ ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਓ ਸਿੰਮਲਾ ਮਾਲ ਕਰੀਨਾ ਫਲ ਲੱਗਦੇ ਨੀਵੀਆਂ ਰੁੱਖਾਂ ਨੂੰ। ਓ ਨੀਵੇਂ ਲੈ ਗਏ ਖਜ਼ਾਨੇ ਕੁਰਸੀ ਵਾਲਿਆਂ ਗੁਰੂਆਂ ਦੇ ਲੁੱਟ ਕੇ। ਜਾਂਦਾ ਨੀਵੀਆਂ ਥਾਵਾਂ ਨੂੰ
ਪਾਣੀ। ਮਨ ਕੀਲਿਆ ਜਾਂਦਾ ਨੀ ਸੁਣ ਕੇ ਗੁਰਾਂ ਦੀ ਬਾਣੀ।
ਜਿੰਦੜੀਏ
ਮਨ ਕੀਲਿਆ ਜਾਂਦਾ ਨੀ ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਓ ਨੀਵਾਂ ਹੋ ਕੇ ਕਰਿਆ ਕਰ ਸੰਗਤ ਉਹਨੇ ਸ਼ਾਜਰਾਮਾਂ ਵਾਲਿਆਂ ਗੁਰੂਆਂ ਦੀ। ਓਏ ਮਨਾ ਕਿਉਂ ਫਸ ਗਿਆ ਵਿੱਚ ਹੋਮਾਂ ਦੇ ਜਾਲ ਦੇ। ਓ ਸੱਜਣਾ ਤੂੰ ਕਿਹੜੇ ਬਾਗ ਦੀ ਮੂਲੀ ਆਂ, ਇੱਥੇ ਤਾਂ ਤੋਰ ਅੱਗੇ ਓਏ ਰਾਜਾ
ਰਾਣੀ। ਮਨ ਕੀਲਿਆ ਜਾਂਦਾ ਨੀ ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ। ਮਨ ਕੀਲਿਆ ਜਾਂਦਾ ਨੀ ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਓ ਜਿਹੜੇ ਤਾਂ ਤੇਰੇ ਖਰੇ ਪਿਆਰੇ ਸੀ ਕਰਕੇ ਬੰਦਗੀਆਂ, ਕਰਕੇ ਨੇਕ ਕਮਾਈਆਂ, ਉਹ ਤਾਂ ਟੱਪ ਗਏ ਛਾਲਾਂ ਮਾਰ ਕੇ ਸਭਾ ਵਿੱਚ ਪਹਿਲੀਆਂ ਪੂਰਾਂ ਦੇ। ਸਾਥੋਂ ਨਾ ਤਾਂ ਸੇਵਾ ਹੁੰਦੀ ਸੰਗਤਾਂ ਦੀ, ਨਾ ਬੋਲ ਪੁਗਾਏ ਜਾਂਦੇ ਗੁਰੂ ਜੀ ਤੁਸਾਂ ਦੇ। ਅਸੀਂ ਕਿਵੇਂ ਬਖਸ਼ੇ ਜਾਵਾਂਗੇ? ਸਾਡੀ ਤਾਂ ਮਾਪਿਓ ਸਾਰੀ
ਲੱਜ ਗਈ ਤਾਣੀ। ਮਨ ਕੀਲਿਆ ਜਾਂਦਾ ਨੀ ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ। ਮਨ ਕੀਲਿਆ ਜਾਂਦਾ ਨੀ ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਓ ਬੰਦੇ ਤੋਂ ਬੰਦਾ ਹੇਰਾ ਫੇਰੀ ਚਲਾਕੀ ਸੱਜਣੋ ਕਰ ਲੂਗਾ, ਪਰ ਪਲੰਗਾ ਪੋਨੇ ਸ਼ਾਹ ਜਗਰਾਵਾਂ ਵਾਲਿਆਂ ਮੂਹਰੇ ਹੇਰਾ ਫੇਰੀ ਚਲਾਕੀ ਉਹ ਸੱਜਣੋ ਕਿਸੇ ਦੀ ਚੱਲਦੀ ਨਾ। ਉੱਥੇ ਤਾਂ ਸੱਚ ਦੀ ਕਚਹਿਰੀ ਤੇ ਸੱਚ ਦੀਆਂ ਸਦਾ ਹੁੰਦੀਆਂ ਅਦਾਲਤਾਂ, ਉੱਥੇ ਤਾਂ ਦੁੱਧੋ ਸ਼ਨੀ
ਦਾ ਪਾਣੀ ਮਨ ਕੀਲਿਆ ਜਾਂਦਾ ਨੀ, ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ। ਮਨ ਕੀਲਿਆ ਜਾਂਦਾ ਨੀ, ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਓ ਜਿਨ੍ਹਾਂ ਨੇ ਆਪਦੇ ਸਤਿਗੁਰਾਂ ਨੂੰ ਰੱਬ ਕਰਕੇ ਫੱਕਰੋ ਜਾਣਿਆ, ਉਹਨਾਂ ਨੇ ਰਿਸ਼ਤੇਦਾਰੀਆਂ ਠੁਕਰਾ ਦਿੱਤੀਆਂ। ਨੀਵਾਂ ਹੋ ਕੇ ਢੋਇਆ ਸੱਚਿਆਂ ਗੁਰਾਂ ਦਾ
ਪਾਣੀ ਮਨ ਕੀਲਿਆ ਜਾਂਦਾ ਨੀ, ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ। ਮਨ ਕੀਲਿਆ ਜਾਂਦਾ ਨੀ, ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਓਏ ਤਾਂ ਕੋਲੇ ਦਸਵੀਆਂ ਗੁਰਾਂ ਦੇ ਲੱਖਾਂ ਦੀ ਗਿਣਤੀ ਵਿੱਚ ਵੀਰੋ ਸਿੱਖ ਸੀ। ਉਦੋਂ ਬਾਬੇ ਕਨ੍ਹਈਏ ਨੂੰ ਮੇਰਿਆਂ ਗੁਰਾਂ ਨੇ ਲਾ ਲਿਆ ਨਾਲ ਛਾਤੀ ਦੇ, ਜਦੋਂ ਪਿਆਉਂਦਾ ਵੈਰੀਆਂ ਨੂੰ
ਪਾਣੀ ਮਨ ਕੀਲਿਆ ਜਾਂਦਾ ਨੀ, ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਮਨ ਕੀਲਿਆ ਜਾਂਦਾ ਨੀ,
ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਓ ਜਦੋਂ ਪਾਣੀ ਪਿਆਉਂਦਾ ਵੇਖਿਆ ਨਾਲ ਦਿਆਂ ਸਿੱਖਾਂ ਤੋਂ ਜਰਿਆ ਗਿਆਨ, ਸ਼ਿਕਾਇਤ ਕਰਤੀ ਕੋਲੇ ਦਸਵੀਆਂ ਗੁਰੂਆਂ ਦੇ। ਕਹਿੰਦੇ ਗੁਰੂ ਜੀ ਅਸੀਂ ਤਾਂ ਦੁਸ਼ਮਣਾਂ ਨੂੰ ਮਸਾਂ ਮਾਰਦੇ ਵਿੱਚ ਜੰਗ ਦੇ, ਇਹ ਸਵਾ ਧਨ ਕਰ ਦਿੰਦਾ ਗੁਰੂ ਜੀ ਜਾ ਕੇ ਵੈਰੀਆਂ ਨੂੰ
ਪਾਣੀ ਮਨ ਕੀਲਿਆ ਜਾਂਦਾ ਨੀ, ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ। ਮਨ ਕੀਲਿਆ ਜਾਂਦਾ ਨੀ, ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਉਹ ਦਸਵੀਆਂ ਗੁਰੂਆਂ ਨੇ ਸੱਦ ਲਿਆ ਬਾਬੇ ਕਨ੍ਹਈਏ ਨੂੰ, ਕਹਿੰਦਾ ਸਿੱਖਾ ਤੇਰੀ ਸ਼ਿਕਾਇਤ ਕਰਤੀ ਤੇਰੇ ਨਾਲ ਦਿਆਂ ਗੁਰ ਭਾਈਆਂ ਨੇ। ਲੱਗ ਪਿਆ ਵਿੱਚ ਗੁਰੂ ਦਸ਼ਮੇਸ਼ ਦੀ ਵਿੱਚ ਵੀਰੋ ਬੁੱਕਲ ਦੇ, ਰੋਂਦੇ ਰੋਂਦੇ ਦਾ ਮੁੱਕ ਗਿਆ ਅੱਖਾਂ ਚੋਂ
ਪਾਣੀ ਮਨ ਕੀਲਿਆ ਜਾਂਦਾ ਨੀ, ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਮਨ ਕੀਲਿਆ ਜਾਂਦਾ
ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਓ ਚਰਨ ਫੜ ਗੁਰੂਆਂ ਦੇ, ਰੋ ਰੋ ਭੁੱਬਾਂ ਮਾਰਦਾ, ਕਹਿੰਦਾ ਗੁਰੂ ਜੀ ਮੇਰੇ ਗੁਰ ਭਾਈਆਂ ਨੇ ਮੇਰੇ ਵਿੱਚ ਐਡੀ ਵੱਡੀ ਕਿਹੜੀ ਉਮਤਾਈ ਵੇਖ ਲਈ। ਸਤਿਗੁਰ ਕਹਿੰਦੇ ਸਿੱਖਾ ਤੂੰ ਪਿਆਉਣਾ ਦੁਸ਼ਮਣਾਂ ਨੂੰ
ਪਾਣੀ, ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ,
ਮਨ ਕੀਲਿਆ ਜਾਂਦਾ
ਨੀ। ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਓ ਬਾਬਾ ਕਨ੍ਹਈਆ ਕਹਿੰਦਾ ਗੁਰੂ ਜੀ ਗੁਰ ਭਾਈ ਵੀ ਮੇਰੇ ਸੱਚੇ ਨੇ, ਮੈਂ ਵੀ ਗੁਰੂਆ ਜਮਾਂ ਨੀ ਝੂਠ ਬੋਲਦਾ। ਮੈਂ ਵੀ ਪਹਿਲਾਂ ਕਰਦਾ ਹੁੰਦਾ ਸੀ ਦੁਸ਼ਮਣਾਂ ਨਾਲ ਵਿਤਕਰਾ, ਜਦੋਂ ਤੁਹਾਡੇ ਬਾਟੇ ਤੋਂ ਅੰਮ੍ਰਿਤ ਛਕ ਲਿਆ, ਕੰਧ ਢਹਿ ਗਈ ਦੂਈ ਦਵੈਤ ਦੀ। ਜਦੋਂ ਅੰਦਰ ਵਸ ਗਈ
ਸੱਚਿਆ ਗੁਰਾਂ ਦੀ ਬਾਣੀ, ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ,
ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਸੁਣ
ਕੇ ਗੁਰਾਂ ਦੀ ਬਾਣੀ।
ਆ ਕਹਿੰਦਾ ਗੁਰੂ ਜੀ ਜਿੱਧਰ ਵੇਖਾਂ ਤੂੰ ਹੀ ਤੂੰ, ਦਾਣਾ ਪੇਟਾ ਗੁਰੂਆ ਇੱਕੋ ਹੀ ਰੂਹ, ਇਹੋ ਸਾਥੋਂ ਤੁਹਾਡੀ ਗਈ ਨੀ ਸੀ
ਰਾਮ ਜਪ ਪਛਾਣੀ, ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ,
ਮਨ ਕੀਲਿਆ
ਜਾਂਦਾ ਨੀ। ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਓ ਨਾਲੇ ਤਾਂ ਬਾਬਾ ਕਨ੍ਹਈਆ ਮੰਗਦਾ ਸਾਹਿਬ ਤੋਂ ਮਾਫੀਆਂ, ਕਹਿੰਦਾ ਗੁਰੂ ਜੀ ਮੇਰੇ ਵਿੱਚ ਐਡੀ ਵੱਡੀ ਪਾਵਰ ਨਹੀਂ, ਪਰ ਪਾਣੀ ਪਿਆ ਦਿਆਂ ਦੁਸ਼ਮਣਾਂ ਨੂੰ। ਜਦੋਂ ਜੰਗ ਮੈਦਾਨ ਵਿੱਚ ਗੁਰੂ ਜੀ ਮੈਂ ਨਿਗਾਹ ਮਾਰਦਾ, ਤੁਸੀਂ ਤਾਂ ਆਪ ਕਰਦੇ ਫਿਰਦੇ ਆ ਗੁਰੂ ਜੀ ਦੁਸ਼ਮਣਾਂ ਦੇ ਮਲਮ ਪੱਟੀਆਂ, ਫਿਰ ਦੱਸ ਮੈਂ ਕਿਉਂ ਨਾ
ਪਿਆਵਾਂ ਪਾਣੀ, ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ,
ਮਨ ਕੀਲਿਆ
ਜਾਂਦਾ ਨੀ। ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਉਹ ਸਤਿਗੁਰੂ ਆ ਗਏ ਵਿੱਚ ਬੇਪਰਵਾਹੀ ਦੇ, ਕਹਿੰਦੇ ਸਿੱਖਾ ਜਿੱਥੇ ਇਹ ਪਹੁੰਚ ਗਏ ਉੱਥੇ ਤੁਸੀਂ ਅਜੇ ਪਹੁੰਚ ਸਕੇ ਨਾ। ਇਹ ਸਿੱਖ ਦਾ ਜਮਾ ਨਿਰਮਲ ਹੋ ਗਿਆ, ਇਹਦੇ ਅੰਦਰ ਵਸ ਗਈ
ਸੱਚਿਆ ਗੁਰਾਂ ਦੀ ਬਾਣੀ, ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ,
ਮਨ ਕੀਲਿਆ
ਜਾਂਦਾ ਨੀ। ਜਿੰਦੜੀਏ ਸੁਣ ਕੇ ਗੁਰਾਂ ਦੀ ਬਾਣੀ।
ਨਦੀਆਂ
ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਜੀਓ ਨਾਮ ਦੀਆਂ
ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਓ ਸਤਿਗੁਰ ਜੀ ਆਇਆ ਸਵਾਲੀ, ਖਾਲੀ ਨਾ ਦਰਾਂ ਤੋਂ ਮੋੜਿਓ। ਜਿਵੇਂ ਜਿਵੇਂ ਸੰਗਤਾਂ ਨੇ ਪਾਈਆਂ ਅਰਜ਼ੀਆਂ, ਉਵੇਂ ਕਰ ਦਿਓ ਦਿਲਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ। ਭਾਵੇਂ ਅਸੀਂ ਕੀਤੀਆਂ ਨਾ
ਨੇਕ ਕਮਾਈਆਂ ਨਦੀਆਂ ਨਾਮ ਦੀਆਂ, ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ, ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਜੀਓ ਜੀਓ ਓ ਕਰ ਦਿਓ ਫਰਿਆਦ ਬੇਨਤੀ ਵਿੱਚ ਦੁਖੀਆਂ ਦੇ ਹੱਕ ਦੇ, ਨੀਵੇਂ ਹੋ ਕੇ ਮੰਗ ਲੋ ਸਭ ਤੋਂ ਮਾਫੀਆਂ। ਖੈਰ ਰੱਬ ਛੱਡ ਦੂਗਾ
ਬੇਪਰਵਾਹੀਆਂ ਨਦੀਆਂ ਨਾਮ ਦੀਆਂ ਨੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ, ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਜੀ ਨਾਮ ਦੀਆਂ
ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਓ ਸੇਵਾ ਨੂੰ ਮੇਵਾ ਲੱਗਦਾ ਫਕਰ ਕਰਕੇ ਭਾਵੇਂ ਕੋਈ ਵੇਖ ਲੋ, ਸੇਵਾ ਵਾਲਿਆਂ ਨੇ ਮੋਖ
ਪਦਵੀਆਂ ਪਾਈਆਂ ਨਦੀਆਂ ਨਾਮ ਦੀਆਂ ਨੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ ਨੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਆ ਪਲੰਘਾਂ ਵਾਲਿਆਂ ਨੂੰ ਲੱਗ ਗਿਆ ਵਰਾਗ ਪੋਨੇ ਵਾਲੇ ਰੱਬ ਦਾ। ਅਠਾਰਾਂ ਕੋ ਜਾਂਦੇ ਅਠਾਰਾਂ ਕੋ ਆਉਂਦੇ, ਛੱਤੀ ਕੋ ਕਰਦੇ ਸੀ ਫਕਰੋ ਰੋਜ਼ ਦੀ, ਛੱਤੀ ਕੋ ਨੂੰ ਬਣਾ ਲਿਆ ਨਿਆਈਆਂ
ਨਦੀਆਂ ਨਾਮ ਦੀਆਂ ਨੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ ਨੇ ਨਾਮ ਦੀਆਂ। ਚੜ।
ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਓ ਨਾਲੇ ਦਾ ਛੱਤੀ ਕੋ ਕਰਦੇ ਫਕਰ ਰੋਜ਼ ਦੀ, ਨਾਲੇ ਬਾਰਾਂ ਸਾਲ ਦੁੱਧ ਪਿਆਇਆ ਪੋਨੇ ਵਾਲੇ ਰੱਬ ਨੂੰ, ਨਾਲੇ ਮੰਗ ਲੀਆਂ ਮਾਫੀਆਂ ਵਿੱਚ ਦੁਖੀਆਂ ਦੇ ਹੱਕ ਦੇ, ਉਹ ਨਾਲੇ ਕੀਤੇ ਸੀ ਨੇਕ
ਕਮਾਈਆਂ ਨਦੀਆਂ ਨਾਮ ਦੀਆਂ ਜੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਜੀ ਓ ਜਦੋਂ ਵੇਖੀਆਂ ਲੈਖ ਪੁੱਤਰ ਦੀਆਂ ਨੇਕ ਕਮਾਈਆਂ, ਪੋਨੇ ਵਾਲਿਆਂ ਨੇ ਲਾ ਲਿਆ ਵਿੱਚ ਫੱਕਰੋ ਗੋਦ ਦੇ, ਬਖਸ਼ਤੀਆਂ ਮੀਰੀਆਂ ਪੀਰੀਆਂ ਫਕੀਰੀਆਂ, ਅਜਾਦ ਮੁੱਠੀਆਂ ਖੋਲ ਵਖਾਈਆਂ
ਨਦੀਆਂ ਨਾਮ ਦੀਆਂ ਜੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਜੀ ਨਾਮ ਦੀਆਂ ਚੜ
ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਆ ਪੋਨੇ ਵਾਲੇ ਸ਼ਹਿਰਸਾ ਕਹਿੰਦੇ ਫਲਗਾ ਵਾਲਿਆਂ ਨੂੰ, ਪੁੱਤਰਾ ਤੇਰੀ ਭਗਤੀ ਮਨਜ਼ੂਰ ਹੋ ਗਈ ਵਿੱਚ ਨਹਿਰ ਗੁਣ ਸੱਟਿਆ ਖੰਡਾਂ ਦੇ, ਹੁਣ ਤੂੰ ਸਾਡੇ ਕੋਲੇ ਆਇਆ ਕਰੀਨਾ ਪੁੱਤਰਾ, ਅਸੀਂ ਆਪ ਆਇਆ ਕਰਾਂਗੇ ਕੋਲ ਤੇਰੇ। ਜਾਂ ਮੇਲਾ ਵਾਲਾ ਚੜਦੇ ਸੌਣ ਦਾ ਵਿੱਚ ਮਾਂ ਨੂੰ ਨਗਰੀ ਦੇ, ਮੇਰੇ ਗੁਰਾਂ ਨੇ ਮੋਹਰਾਂ ਨਾਲ ਖੁਸ਼ੀ ਦੇ
ਲਾਈਆਂ ਨਦੀਆਂ ਨਾਮ ਦੀਆਂ ਨੇ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ ਜੀ ਨਾਮ ਦੀਆਂ ਚੜ ਪੋਨਿਆਂ ਚੋਂ ਆਈਆਂ ਨਦੀਆਂ ਨਾਮ ਦੀਆਂ।
ਆ ਕਿਸੇ ਤੋਂ ਦਾਤ ਲੈਣੀ ਫਕਰੋ ਸੌਖੀ ਹੁੰਦੀ ਨਾ, ਫਲਗਾ ਵਾਲਿਆਂ ਨੇ
ਆਇਆ ਕਰੀ ਮਦਦਾਂ ਛੱਡ ਦੇ ਆਸਰੇ ਤੇਰੇ, ਵਾਲਿਆ ਕਰੀ ਮਦਦਾਂ।
ਓ ਦੁਨੀਆ ਤੁਹਾਡਾ ਬਾਗ ਬਗੀਚਾ, ਤੁਸੀਂ ਮਾਲੀ ਬਾਗਾਂ ਦੇ, ਸਦਾ ਰੱਖ ਲੋ ਮਾਪਿਓ ਬਾਗਾਂ ਦੀਆਂ ਰਾਖੀਆਂ, ਚੜ ਕੇ ਨੂਰੀ ਤੇ ਮਾਰ
ਲੋਗੇ ਪਲਗਾ ਵਾਲਾ ਕਰੀ ਮਦਦਾਂ ਅਸੀਂ ਉੱਡਦੇ ਆਸਰੇ ਤੇਰੇ, ਪਲਗਾ ਵਾਲਾ ਕਰੀ ਮਦਦਾਂ।
ਜੀ ਅਸੀਂ
ਉੱਡਦੇ ਆਸਰੇ ਤੇਰੇ, ਪਲਕਾਂ ਵਾਲਿਆ ਕਰੀ ਮਦਦਾਂ।
ਓਏ ਅਸੀਂ ਮਾੜੀਆਂ ਦੁੱਖਾਂ ਰੋਗਾਂ ਦੀਆਂ ਮਾਪਿਓ ਤੁਹਾਨੂੰ ਵਿਸਰ ਗਏ, ਪਰ ਤੁਹਾਡੇ ਵਿਸਰਿਆਂ ਤੋਂ ਸਾਡਾ ਨਿਰਵਾਹ ਹੋਣਾ ਨੀ। ਜਾਂ ਕੋਲੇ ਰੱਖ ਲਿਓ ਜਾਂ ਕੋਲੇ ਰਹਿ ਪਿਓ, ਹਵਾ ਤੇਜ਼ ਵਗਦੀ ਕਲ ਯੁੱਗ ਦੀ, ਕੁਛ ਮਤ ਨਾ ਜੀਵਾਂ ਦੇ, ਕਿਤੇ ਕਾਲਾ ਜੋਗਾ ਨਾ
ਖਵਾ ਦੇ ਗੇੜੇ, ਪਲਕਾਂ ਵਾਲਿਆ ਕਰੀ ਮਦਦਾਂ। ਅਸੀਂ ਉੱਡਦੇ ਆਸਰੇ ਤੇਰੇ, ਪਲਕਾਂ ਵਾਲਿਆ ਕਰੀ ਮਦਦਾਂ। ਅਸੀਂ ਉੱਡਦੇ ਆਸਰੇ ਤੇਰੇ, ਪਲਕਾਂ ਵਾਲਿਆ ਕਰੀ ਮਦਦਾਂ।
ਓ ਸਦਾ ਰੋਂਦੇ ਫਿਰਨਾ ਸੀ ਵਿੱਚ ਗਲੀਆਂ ਬਾਜ਼ਾਰਾਂ ਦੇ, ਸਾਡੀ ਬਾਤ ਨਹੀਂ ਸੀ ਮਾਪਿਓ ਕਿਸੇ ਨੇ ਪੁੱਛਣੀ। ਜੇ ਆਉਣੇ ਹੁੰਦੇ ਨਾ
ਤਾਰਮੀਆਂ ਤੇਰੇ, ਪਲਕਾਂ ਵਾਲਿਆ ਕਰੀ ਮਦਦਾਂ। ਜੇ ਅਸੀਂ ਉੱਡਦੇ ਆਸਰੇ ਤੇਰੇ, ਪਲਕਾਂ ਵਾਲਿਆ ਕਰੀ ਮਦਦਾਂ।
ਜੀ ਅਸੀਂ ਉੱਡਦੇ
ਆਸਰੇ ਤੇਰੇ, ਪਲਕਾਂ ਵਾਲਿਆ ਕਰੀ ਮਦਦਾਂ।
ਓ ਜਿਵੇਂ ਅਨੰਦਪੁਰ ਦੀਆਂ ਗਲੀਆਂ ਡੀਕਦੀਆਂ ਸੱਜਣੋ ਦਸਵੀਆਂ ਗੁਰੂਆਂ ਨੂੰ, ਉਵੇਂ ਮਾਣੂ ਨਗਰੀ ਦੀਆਂ ਗਲੀਆਂ ਡੀਕਦੀਆਂ ਜੋਰਾਵਰ ਮਾਪਿਆਂ ਨੂੰ। ਕਦੋਂ ਆਉਣੇ ਹੋਣਗੇ
ਤਾਰਮੀਆਂ ਤੇਰੇ, ਪਲਕਾਂ ਵਾਲਿਆ ਕਰੀ ਮਦਦਾਂ। ਅਸੀਂ ਉੱਡਦੇ ਆਸਰੇ ਤੇਰੇ, ਪਲਕਾਂ ਵਾਲਿਆ ਕਰੀ ਮਦਦਾਂ।
ਓ ਸਤਿਗੁਰ ਜੀ ਅਸੀਂ ਰੋਈਏ ਨਾ ਤਾਂ ਦੱਸ ਹੋਰ ਕੀ ਕਰੀਏ, ਸਾਡਾ ਕੀ ਹਾਲ ਹੋਣਾ ਸੀ ਵਿੱਚ ਮਾਤ ਲੋਕ ਦੇ। ਅਸਰਾ ਭੂਤਾਂ ਪ੍ਰੇਤਾਂ ਦੇ ਕਾਲੇ ਯਰਮਾਂ ਵਾਲਿਆਂ ਨੇ ਤੰਗ ਕਰਨਾ ਸੀ ਤੇਰੀ ਪੈਦਾਵਾਰ ਨੂੰ। ਜੀ ਆ ਮੇਲੇ ਹੁੰਦੇ ਨਾ
ਤਾਰਮੀਆਂ ਤੇਰੇ, ਪਲਕਾਂ ਵਾਲਿਆ ਕਰੀ ਮਦਦਾਂ।
ਜੀ ਅਸੀਂ
ਉੱਡਦੇ ਆਸਰੇ ਤੇਰੇ, ਪਲਕਾਂ ਵਾਲਿਆ ਕਰੀ ਮਦਦਾਂ।
ਜੀ ਅਸੀਂ ਉੱਡਦੇ ਆਸਰੇ
ਤੇਰੇ, ਪਲਕਾਂ ਵਾਲਿਆ ਕਰੀ ਮਦਦਾਂ।
ਓ ਬਿਨਾਂ ਦਵਾਈਆਂ ਰੋਗ ਹਟਾ ਦੇ ਹੱਕ ਦਿਆ ਜਾਮਣਾ। ਜਿਵੇਂ ਜਿਵੇਂ ਸੰਗਤਾਂ ਨੇ ਪਾਤੀਆਂ ਅਰਜ਼ੀਆਂ, ਉਵੇਂ ਕਰ ਦਿਓ ਦਿਲਾਂ ਦੀਆਂ ਆਸਾਂ ਮੁਰਾਦਾਂ ਗੁਰੂਆ ਪੂਰੀਆਂ। ਗੁਣ ਹੈ ਨੀ ਜੀ ਤੇ
ਔਗਣ ਬਥੇਰੇ, ਪਲਕਾਂ ਵਾਲਿਆ ਕਰੀ ਮਦਦਾਂ।
ਜੀ ਅਸੀਂ ਉੱਡਦੇ ਆਸਰੇ ਤੇਰੇ,
ਪਲਕਾਂ ਵਾਲਿਆ ਕਰੀ ਮਦਦਾਂ।
ਜੀ ਅਸੀਂ ਉੱਡਦੇ
ਆਸਰੇ ਤੇਰੇ, ਕਰੀ ਮਦਦਾਂ।
ਓ ਪੁੱਤ ਹੋਵੇ ਦਰਵੇਸ਼ ਦਾ ਲਾਇਕ ਬੰਦ, ਪਲੰਘਾਂ ਵਾਲੇ ਫਕਰੋਂ ਬੁੜਕਾ ਝੱਲਦੇ ਨਾ, ਲਾ ਲੈਂਦੇ ਵਿੱਚ ਵੀਰ ਬੁੱਕਲਾਂ ਦੇ, ਜਿਹਨੇ ਰੋਕੇ ਰੱਖੇ ਹੈਗੇ ਚਾਰ
ਚਫੇਰੇ, ਪਲੰਘਾਂ ਵਾਲਿਆ ਕਰੀ ਮਦਦਾਂ।
ਜੀ ਅਸੀਂ ਉੱਡਦੇ
ਆਸਰੇ ਤੇਰੇ, ਪਲੰਘਾਂ ਵਾਲਿਆ ਕਰੀ ਮਦਦਾਂ।
ਜੀ ਅਸੀਂ ਉੱਡਦੇ ਆਸਰੇ
ਤੇਰੇ, ਪਲੰਘਾਂ ਵਾਲਿਆ ਕਰੀ ਮਦਦਾਂ। ਪੋਨਿਆ।